ਵਾਹਿਗੁਰੂ ਜੀ। ਸਾਰੇ ਆਖੋ ਧੰਨ ਗੁਰੂ ਨਾਨਕ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਅਰਦਾਸ ਬੇਨਤੀ ਕਰਕੇ ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਅੰਮ੍ਰਿਤ ਵੇਲੇ ਦੀ ਪ੍ਰਭਾਤ ਫੇਰੀ ਆਰੰਭ ਹੋਈ। ਸੰਗਤਾਂ ਗੁਰੂ ਕੇ ਗੁਣ ਗਾਉਂਦਿਆਂ, ਨਾਮ ਜਪਦਿਆਂ, ਸੇਵਕ ਪਰਿਵਾਰ ਸਰਦਾਰ ਸਾਹਿਬ ਸਿੰਘ ਜੀ ਸਵਰਗਵਾਸੀ ਤਿੰਨਾਂ ਦੇ ਗ੍ਰਹਿ ਵਿੱਚ ਪਹੁੰਚ ਕੇ ਦੀਵਾਨ ਸਜਾਏ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਅਗਵਾਈ ਹੇਠ ਸੰਗਤਾਂ ਬਿਰਾਜਮਾਨ ਨੇ, ਸਰਪ੍ਰਸਤੀ ਹੇਠ ਅੰਮ੍ਰਿਤ ਵੇਲੇ ਢਾਈ ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਸਤਿਕਾਰਯੋਗ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ, ਸਤਿਕਾਰਯੋਗ ਭਾਈ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਡਿਊਟੀ ਨਿਭਾਈ ਹੈ, ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਜੀ ਨੇ ਬਹੁਤ ਪਿਆਰਾ ਸ਼ਬਦ ਪੜ੍ਹਿਆ, ਮਿੱਤਰ ਪਿਆਰਾ ਜੀ ਮੈਂ ਛੱਡ ਗਵਾਇਆ, ਰੰਗ ਕਸੁੰਭੈ ਭੁੱਲੀ। ਦੁਨੀਆ ਦੇ ਰੰਗ ਵੇਖ ਕੇ ਮੇਰਾ ਮਨ ਜਿਹੜਾ ਸੀ ਉਹ ਦੁਨੀਆ ਵਿੱਚ ਲੱਗ ਗਿਆ ਤੇ ਅਸਲੀ ਜਿਹੜਾ ਮਿੱਤਰ ਸੀ ਨਾ ਬਾਬਾ ਨਾਨਕ, ਉਹ ਮੈਂ ਭੁੱਲ ਬੈਠੀ।
ਵਾਹਿਗੁਰੂ।
ਰੰਗ ਕਸੁੰਭੈ, ਕਸੁੰਭਾ ਰੰਗ ਹੁੰਦਾ ਜਿਹੜਾ ਉਤਰ ਜਾਣਾ। ਕੱਚੇ ਰੰਗ ਨੂੰ ਵੇਖ ਕੇ ਮੇਰਾ ਮਨ ਬਦਲ ਗਿਆ ਤੇ ਪੱਕਾ ਰੰਗ ਮੈਂ ਜਾਣਿਆ ਹੀ ਨਹੀਂ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਬਗਦਾਦ ਵਿੱਚ ਗਏ ਨਾ, ਬਗਦਾਦ ਵਿੱਚ ਗੁਰਦੁਆਰਾ ਹੈ ਬਹੁਤ ਵੱਡਾ, ਮੁਸਲਮਾਨੀ ਦੇਸ਼ ਹੈ, ਬੜੀ ਮੁਸ਼ਕਲ ਨਾਲ ਗੁਰੂ ਕੇ ਸਿੱਖ ਸੇਵਾ ਨਿਭਾ ਰਹੇ ਨੇ। ਪਿੱਛੇ ਜੇ ਬਗਦਾਦ ਵਿੱਚ ਅੱਜ ਤੋਂ ਸੱਤ ਸਾਲ ਪਹਿਲਾਂ ਦੋ ਸਿੱਖਾਂ ਦੇ ਸਿਰ ਲਾਹ ਕੇ ਥਾਲ ਵਿੱਚ ਪਾ ਕੇ ਉਹਨਾਂ ਭੇਟਾ ਕਰਦੇ ਸੀ ਕਿ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ, ਤੁਸੀਂ ਇੱਥੋਂ ਜਾਓ। ਉਹ ਕਹਿਣ ਲੱਗੇ ਸਾਰੇ ਸਿੱਖਾਂ ਦੇ ਸਿਰ ਲਾਹ ਦਿਓ, ਗੁਰਦੁਆਰਾ ਤਾਂ ਵੀ ਚੱਲੂ।
ਵਾਹਿਗੁਰੂ।
ਬਗਦਾਦ ਵਿੱਚ ਉੱਥੇ ਬਾਬਾ ਜੀ ਗਏ ਸਨ ਕਿਤੇ, ਉਸ ਮਰਿਆਦਾ ਨੂੰ ਉੱਥੋਂ ਦੇ ਗੁਰੂ ਕੇ ਸਿੱਖਾਂ ਨੇ ਕਾਇਮ ਰੱਖਿਆ ਹੋਇਆ।
ਗੁਰਮੁਖੋ, ਗੁਰੂ ਮਹਾਰਾਜ ਉੱਥੇ ਗਏ, ਪੀਰਾਂ ਦਾ ਦੇਸ਼ ਸੀ। ਤੇ ਹੋਇਆ ਕੀ, ਗੁਰੂ ਜੀ ਨੇ ਅੰਮ੍ਰਿਤ ਵੇਲੇ ਕਾਜੀ ਦੇ ਉੱਠਣ ਤੋਂ ਪਹਿਲਾਂ ਹੀ ਬਾਂਗ ਦੇ ਦਿੱਤੀ। ਮੁਸਲਮਾਨ ਵੀਰ ਬਾਂਗ ਦਿੰਦੇ ਨੇ। ਤੇ ਮਹਾਰਾਜ ਨੇ ਉੱਚੀ ਸਾਰੀ ਜਦੋਂ ਕਾਜੀ ਦੇ ਉੱਠਣ ਤੋਂ ਪਹਿਲਾਂ ਹੀ ਬਾਂਗ ਦੇਤੀ, ਸਾਰਾ ਨਗਰ ਹੀ ਸੁੰਨਮਨ ਹੋ ਗਿਆ ਵੀ ਇਹ ਬਾਂਗ ਹੀ ਪਹਿਲੀ ਵਾਰੀ ਸੁਣੀ ਹੈ।
ਵਾਹਿਗੁਰੂ।
ਤੇ ਬਾਂਗ ਇਸ ਤਰ੍ਹਾਂ ਹੁੰਦੀ ਹੈ ਜਦੋਂ ਬਾਂਗ ਦਿੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਜਿਸ ਤਰ੍ਹਾਂ ਆਪਾਂ ਜੈਕਾਰਾ ਛੱਡਦੇ ਨਾ, ਇਸ ਤਰ੍ਹਾਂ ਬਾਂਗ ਦਿੱਤੀ ਗੁਰੂ ਜੀ। ਬੂਹਾ ਢੋ ਦੇ। ਬਾਂਗ ਦਿੱਤੀ ਗੁਰੂ ਜੀ ਨੇ, ਸਾਰਾ ਨਗਰ ਸੁੰਨਮੁੰਨ ਹੋ ਗਿਆ, ਬਿਰਤੀਆਂ ਲੱਗ ਗਈਆਂ ਬਾਬੇ ਦੀ ਬਾਂਗ ਨਾਲ, ਤੇ ਸਾਡੀਆਂ ਸ਼ਬਦ ਨਾਲ ਨਹੀਂ ਲੱਗਦੀਆਂ।
ਵਾਹਿਗੁਰੂ।
ਸਾਰੀ ਸਾਰੀ ਉਮਰ ਬੀਤ ਜਾਂਦੀ ਹੈ, ਧਿਆਨ ਨਹੀਂ ਲੱਗਦਾ, ਸੁਰਤੀ ਨਹੀਂ ਲੱਗਦੀ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ, ਨਗਰ ਤੋਂ ਬਾਹਰ ਬੈਠੇ, ਬਾਂਗ ਦਿੱਤੀ, ਸਾਰੀ ਨਗਰੀ ਉੱਠੀ ਇੱਕ ਵਾਰ ਕਿ ਕਾਜੀ ਸਾਹਿਬ ਤਾਂ ਉੱਠੇ ਨਹੀਂ, ਇਹ ਬਾਂਗ ਕਿੱਥੋਂ ਆ ਗਈ? ਉਹਨਾਂ ਨੂੰ ਇੰਜ ਲੱਗਾ ਕਿ ਅੱਲਾ ਨੇ ਖੁਦ ਬਾਂਗ ਦਿੱਤੀ। ਇੰਨਾ ਬੈਰਾਗ ਸੀ ਮਹਾਰਾਜ ਦੇ ਗਲੇ ਵਿੱਚ, ਇੰਨਾ ਦਰਦ ਸੀ। ਆ ਕੇ ਵੇਖਿਆ ਤੇ ਦੋ ਹੀ ਬੰਦੇ, ਇੱਕ ਬਾਬਾ ਅਕਾਲ ਰੂਪ ਤੇ ਦੂਜਾ ਰਬਾਬੀ ਮਰਦਾਨਾ।
ਸੁਨ ਮੁਨ ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਪੀਰ ਨੂੰ ਵੇਖ ਕੇ ਹੈਰਾਨ ਹੋ ਗਏ ਕਿ ਸਾਰੀ ਨਗਰੀ ਜਿਹੜੀ ਸੀ ਨਾ ਸੁਨ ਮੁਨ ਹੀ ਹੋ ਗਈ, ਵਿਕਾਰ ਸਾਰੇ ਇੱਕ ਪਾਸੇ ਲੱਗ ਗਏ। ਜਦੋਂ ਬਾਬੇ ਦਾ ਸ਼ਬਦ ਸੁਣੋ ਨਾ ਗੁਰੂ ਨਾਨਕ ਸਾਹਿਬ ਦਾ, ਵਿਕਾਰ ਇੱਕ ਗੁੱਠੇ ਵਿੱਚ ਲਾ ਦਿਆ ਕਰੋ।
ਵਾਹਿਗੁਰੂ।
ਨਹੀਂ ਲੱਗੇ ਤੇ ਹਾਲੇ ਗੱਲ ਬਣੀ ਨਹੀਂ ਸਮਝ ਲਓ। ਜੇ ਸ਼ਬਦ ਵੀ ਚੱਲ ਰਿਹਾ ਹੈ, ਵਿਕਾਰ ਵੀ ਚੱਲ ਰਹੇ ਨੇ, ਬਾਣੀ ਵੀ ਸੁਣ ਰਹੇ ਹਾਂ, ਲੇਕਿਨ ਈਰਖਾ ਵਸ ਹੋ ਕੇ ਇੱਕ ਦੂਜੇ ਨੂੰ ਦੂਜੀ ਨਿਗਾਹ ਨਾਲ ਵੀ ਵੇਖ ਰਹੇ। ਉਹਨਾਂ ਆਖਿਆ ਆਪਣੇ ਫਕੀਰ ਨੂੰ ਸੱਦੋ, ਜਿਹੜਾ ਆਪਣੇ ਫਕੀਰ ਰਹਿੰਦੇ ਨੇ, ਪੁੱਛੋ ਕੌਣ ਹੈ ਇਹ, ਕੌਣ ਆਏ ਨੇ, ਸੱਦੋ ਆਪਣੇ ਫਕੀਰਾਂ ਨੂੰ। ਫਕੀਰ ਆਇਆ, ਉਹਦਾ ਨਾਂ ਸੀ ਦਸਤਗੀਰ। ਅਸਲ ਵਿੱਚ ਜਿਹੜਾ ਫਕੀਰਾਂ ਦਾ ਜਥੇਦਾਰ ਹੁੰਦਾ ਹੈ ਉਹਨੂੰ ਦਸਤਗੀਰ ਕਹਿੰਦੇ। ਉਹ ਆਇਆ, ਉਹਨੇ ਬਾਬੇ ਦੇ ਸਾਹਮਣੇ ਆ ਕੇ ਨਾ ਅੱਖਾਂ ਮੀਚ ਲਈਆਂ, ਧਿਆਨ ਵਿੱਚ ਜੁੜ ਗਿਆ। ਧਿਆਨ ਵਿੱਚ ਜੁੜਿਆ ਰਿਹਾ, ਜੁੜਿਆ ਰਿਹਾ, ਜੁੜਿਆ ਰਿਹਾ, ਜੁੜ ਕੇ ਕਹਿੰਦਾ ਬੜਾ ਵੱਡਾ ਫਕੀਰ ਹੈ, ਇਹਨੂੰ ਮੱਥਾ ਟੇਕੋ, ਮੈਨੂੰ ਨਾ ਮੱਥਾ ਟੇਕੋ।
ਵਾਹਿਗੁਰੂ।
ਦਸਤਗੀਰ ਬਗਦਾਦ ਦਾ ਵੱਡਾ ਫਕੀਰ ਦਸਤਗੀਰ ਫਕੀਰਾਂ ਦਾ ਜਥੇਦਾਰ ਕਹਿੰਦਾ ਮੈਂ ਧਿਆਨ ਲਾ ਕੇ ਦੇਖਿਆ, ਦੇਖੋ ਕਿੱਡਾ ਉਹ ਧਿਆਨਧਾਰੀ ਹੋਏਗਾ, ਕਿੱਡਾ ਉਹ ਸਿੱਧ ਸਿੱਧੀਆਂ ਵਾਲਾ ਹੋਏਗਾ, ਕਿੰਨੀਆਂ ਕਰਾਮਾਤਾਂ ਵਾਲਾ ਹੋਏਗਾ ਜਿਹਨੇ ਬਾਬੇ ਨਾਨਕ ਨੂੰ ਪਛਾਣਿਆ। ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ, ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਕਰਹਾਨਾ। ਮਹਾਰਾਜ ਜੀ ਕਿੱਥੋਂ ਆਏ ਹੋ, ਕਿੱਥੋਂ ਦੇ ਫਕੀਰ ਹੋ, ਕਰਹਾਨਾ ਕਿਹੜਾ ਹੈ, ਘਰ ਕਿਹੜਾ ਤੁਹਾਡਾ? ਆਹਾ ਹਾ, ਅਸੀਂ ਹੁੰਦੇ ਤੇ ਕਹਿੰਦੇ ਸਾਡੀ ਫਲਾਣੇ ਥਾਂ ਤੇ ਕੋਠੀ ਹੈ, ਸਾਡਾ ਫਲਾਣੇ ਥਾਂ ਤੇ ਡੇਰਾ ਹੈ, ਸਾਡੇ ਕੋਲ ਬੜੀਆਂ ਸੰਗਤਾਂ ਆਉਂਦੀਆਂ ਨੇ।
ਵਾਹਿਗੁਰੂ।
ਬਾਬੇ ਆਖਿਆ ਮੈਂ ਤਾਂ ਕਲਯੁਗ ਵਿੱਚ ਸੰਸਾਰ ਨੂੰ ਜੋੜਨ ਆਇਆ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਕਰਹਾਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਮੈਂ ਤਾਂ ਫਕੀਰਾਂ ਨੂੰ ਵੀ ਰੱਬ ਵਰਗੇ ਸਮਝਦਾ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ। ਕਹਿੰਦਾ ਜਿਹੜੇ ਫਕੀਰ ਨੇ ਨਾ ਰੱਬ ਦੇ ਨਾਮ ਜਪਣ ਵਾਲੇ, ਉਹਨਾਂ ਵਿੱਚ ਤੇ ਰੱਬ ਵਿੱਚ ਫਰਕ ਕੋਈ ਨਹੀਂ। ਮੈਂ ਤਾਂ ਰੱਬ ਦਾ ਬੰਦਾ ਵਾਂ, ਮੇਰਾ ਕੋਈ ਘਰ ਨਹੀਂ, ਰੱਬ ਹੀ ਮੇਰਾ ਘਰ ਹੈ। ਮੇਰਾ ਅਸਲੀ ਟਿਕਾਣਾ ਪਰਮੇਸ਼ਰ ਹੈ, ਸ਼ਬਦ ਹੈ। ਧਰਤ ਆਕਾਸ਼ ਚਹੂੰ ਦਿਸ ਜਾਣਾ, ਧਰਤੀ ਤੇ ਆਕਾਸ਼ ਚਾਰਾਂ ਪਾਸੇ ਰੱਬ ਦੀ ਕੁਦਰਤ ਵਸੀ ਹੋਈ ਹੈ। ਮੈਂ ਤਾਂ ਉਹੀ ਜਾਣਦਾ। ਉਹ ਜਿਨ੍ਹਾਂ ਕੁੱਲੀਆਂ ਵਿੱਚ ਤੇਰੇ ਚਰਨ ਪਏ, ਜਿਨ੍ਹਾਂ ਕੁੱਲੀਆਂ ਦੇ ਵਿੱਚ ਚਰਨ ਪਏ ਤੇਰੇ, ਉਥੇ ਰਾਜੇ ਵੀ ਸੀਸ ਝੁਕਾ ਜਾਂਦੇ।
ਵਾਹਿਗੁਰੂ।
ਜੋ ਨਾ ਮਿਲੇ ਕਾਮ ਤੇਰੇ ਕੋਲੋਂ, ਲੋਕੀ ਤੇਰੇ ਚੋਂ ਖੱਟ ਕੇ ਪਾ ਜਾਂਦੇ। ਉਹਨਾਂ ਦੀਆਂ ਪੁਸ਼ਤਾਂ ਵੀ ਤਰ ਜਾਵਣ, ਜੋ ਸ਼ਰਨ ਤੇਰੀ ਵਿੱਚ ਆ ਜਾਂਦੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ, ਇਸ ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਓ ਇਸ ਦਰ ਦੇ ਕੂਕਰ ਵੀ ਹੋ ਜਾਂਦੇ ਤਖਤਾਂ ਨਾਲ ਨਿਵਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਓ ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਇੱਥੇ ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਇੱਥੇ ਮੰਗਣ ਆਉਂਦੇ ਰਾਜੇ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਉਹ ਇੱਥੇ ਮੰਗਣ ਆਉਂਦੇ ਰਾਜੇ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ,
ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ,
ਸੋਈ ਸੋਈ ਦੇਵੇ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ।
ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ।
ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ।
ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ।
ਇਹਾ ਉਹਾ ਸੱਚ ਹੋਵੇ, ਇਹਾ ਉਹਾ ਸੱਚ ਹੋਵੇ।
ਇਹਾ ਉਹਾ ਸੱਚ ਹੋਵੈ, ਇਹਾ ਉਹਾ ਸੱਚ ਹੋਵੈ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ
ਇਹ ਦਰ ਫਕੀਰਾਂ ਦਾ,
ਇੱਥੇ
ਮੰਗਣ ਆਉਂਦੇ ਰਾਜੇ।
ਇਸ ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਹੋ ਜਾਂਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਜਾਂਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ
ਉਹ ਜਾਂਦੇ ਨਾਲ ਨਿਵਾਜੇ।
ਤਖਤਾਂ ਨਾਲ।
ਗੁਰੂ ਨਾਨਕ ਦੇ ਘਰ ਵਿੱਚ ਜਿਹੜਾ ਆ ਗਿਆ ਉਹ ਬਾਦਸ਼ਾਹ ਹੈ। ਆਪਣੇ ਆਪ ਨੂੰ ਕੋਈ ਫਕੀਰ ਸਮਝਦਾ ਹੈ, ਆਪਣੇ ਆਪ ਨੂੰ ਕੋਈ ਗਰੀਬ ਸਮਝਦਾ ਤੇ ਗੱਲ ਇੱਕ ਅਲੱਗ ਹੈ, ਲੇਕਿਨ ਉਹ ਬਾਦਸ਼ਾਹ ਜਿਹੜਾ ਗੁਰੂ ਨਾਨਕ ਸਾਹਿਬ ਨਾਲ ਜੁੜ ਗਿਆ, ਜਿਹਨੂੰ ਜਪਜੀ ਸਾਹਿਬ ਮਿਲ ਗਿਆ, ਉਹਨੂੰ ਹੋਰ ਕੀ ਚਾਹੀਦਾ? ਉਹਨੂੰ ਹੋਰ ਕੀ ਚਾਹੀਦਾ? ਕਿਤੇ ਕਰਮਾਂ ਵਾਲਿਆਂ ਨੂੰ, ਜਿਵੇਂ ਭਾਈ ਸਾਹਿਬ ਨੇ ਦੱਸਿਆ ਨਾ ਕਿ ਵੱਡੇ ਭਾਗ ਸਮਝੋ ਕਿ ਆਪਾਂ ਨੂੰ ਇਹ ਦਰ ਮਿਲਿਆ ਹੈ।
ਵਾਹਿਗੁਰੂ।
ਜਿਸ ਦਰ ਪੇ ਜੇ ਨਾ ਝੁਕੇ ਸਰ ਉਸੇ ਦਰ ਨਹੀਂ ਕਹਤੇ, ਦਰ ਦਰ ਪੇ ਜੋ ਝੁਕ ਜਾਏ ਉਸੇ ਸਰ ਨਹੀਂ ਕਹਤੇ। ਉਹ ਬੰਦੇ ਦਾ ਸਿਰ ਨਹੀਂ ਹੈ ਜਿਹੜਾ ਬਾਬੇ ਨਾਨਕ ਦਾ ਇੱਕ ਵਾਰੀ ਤੋਂ ਹੋ ਗਿਆ ਤੇ ਫਿਰ ਦਰ ਦਰ ਤੇ ਗੁਰੂ ਪਾਤਸ਼ਾਹ ਜੀ ਦਾ ਇਹ ਸੀਸ ਕਿੱਥੇ ਨੂੰ ਆਉਂਦਾ ਫਿਰਦਾ। ਬਾਣੀ ਐਵੇਂ ਨਹੀਂ ਮਿਲਦੀ, ਐਵੇਂ ਨਹੀਂ ਸੇਵਾ ਮਿਲਦੀ, ਕਰਮਾਂ ਨਾਲ ਮਿਲਦੀ। ਗੁਰੂ ਪਾਤਸ਼ਾਹ ਜਿੱਥੇ ਜਾਂਦੇ ਸੀ ਨਾ, ਵੱਡੇ ਵੱਡੇ ਫਕੀਰ ਮੱਥਾ ਟੇਕਦੇ ਸੀ, ਆਓ ਮਹਾਰਾਜ ਸਾਡੀ ਧਰਤੀ ਨੂੰ ਭਾਗ ਲੱਗ ਗਏ।
ਵਾਹਿਗੁਰੂ।
ਤੇ ਆਪਾਂ ਇਸ ਗੱਲ ਨੂੰ ਅਜਾਈਂ ਗਵਾ ਦਿੰਦੇ ਹਾਂ। ਫਿਰ ਕੀ ਹੋ ਗਿਆ, ਅੱਜ ਨਾ ਗਏ ਤੇ ਫਿਰ ਕੀ ਹੋ ਗਿਆ, ਐਤਕੀ ਪ੍ਰਭਾਤ ਫੇਰੀ ਤੇ ਨਾ ਗਏ ਤੇ ਫਿਰ ਕੀ ਹੋ ਗਿਆ। ਸੁਣੋ।